ਕਿਸਾਨਾਂ ਦੇ ਵਿਰੋਧ ਦੇ ਚੱਲਦਿਆਂ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਪਹੁੰਚੇ ਕਿਸਾਨਾਂ ਦੇ ਵਿੱਚ, ਦਿੱਤੇ ਉਹਨਾਂ ਦੇ ਸਵਾਲਾਂ ਦੇ ਜਵਾਬ। ਜਾਣਕਾਰੀ ਅਨੁਸਾਰ ਅੱਜ ਬਾਅਦ ਦੁਪਹਿਰ ਸ਼ਾਮ ਨੂੰ ਤਿੰਨ ਸਾਢੇ ਤਿੰਨ ਦੇ ਕਰੀਬ ਪਹੁੰਚੇ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਦਾ ਕਿਸਾਨ ਜਥੇਬੰਦੀਆਂ ਵੱਲੋਂ ਜੰਮ ਕੇ ਵਿਰੋਧ ਕੀਤਾ ਗਿਆ। ਪਰ ਇਸੇ ਵਿਰੋਧ ਦੇ ਚੱਲਦਿਆਂ ਹੀ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਹੱਥ ਜੋੜ ਕੇ ਕਿਸਾਨਾਂ ਵਿੱਚ ਪਹੁੰਚੇ ਅਤੇ ਉਹਨਾਂ ਤੋਂ ਇੱਕ ਮੌਕਾ ਮੰਗਿਆ ਗਿਆ। ਇਸ ਤੋਂ ਬਾਅਦ ਕਿਸਾਨਾਂ ਵੱਲੋਂ ਉਹਨਾਂ ਨੂੰ ਆਪਣੇ ਸਵਾਲ ਕੀਤੇ ਗਏ ਅਤੇ ਜਿਨ੍ਹਾਂ ਦਾ ਉਹਨਾਂ ਨੇ ਆਪਣੇ ਹੀ ਤਰੀਕੇ ਵਿੱਚ ਜਵਾਬ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਆਪਣੀ ਮੀਟਿੰਗ ਲਈ ਰਵਾਨਾ ਹੋ ਗਏ। ਆਓ ਸੁਣਦੇ ਹਾਂ ਕੀ ਕਹਿਣਾ ਹੈ ਹੰਸਰਾਜ ਹੰਸ ਦਾ।
ਬਹੁਤ ਅਰਸੇ ਤੋਂ ਮੈਂ ਸੁਣ ਰਿਹਾ, ਵੇਖ ਰਿਹਾ, ਸੋਚ ਰਿਹਾ। ਜਦੋਂ ਪਹਿਲਾ ਅੰਦੋਲਨ ਸੀ, ਤੁਹਾਡੇ ਵੀਰੇ ਨੇ, ਤੁਹਾਡੇ ਭਰਾ ਹੰਸਰਾਜ ਹੰਸ ਨੇ ਜਦੋਂ ਪਹਿਲਾ ਅੰਦੋਲਨ ਸਾਲ ਡੇਢ ਸਾਲ ਚੱਲਿਆ, ਇੱਕ ਵੀ ਅਪਸ਼ਬਦ ਕਿਸਾਨਾਂ ਦੇ ਖਿਲਾਫ, ਕਿਸਾਨੀ ਦੇ ਖਿਲਾਫ, ਪੰਜਾਬ ਦੇ ਖਿਲਾਫ, ਪੰਜਾਬੀਅਤ ਦੇ ਖਿਲਾਫ ਬੋਲਿਆ ਹੋਵੇ ਤੇ ਮੇਰੀ ਜ਼ੁਬਾਨ ਅੱਜ ਹੀ ਵੱਢ ਦਿਓ। ਮੇਰੀ ਸੁਣ ਲਓ, ਮੇਰੀ ਬੇਨਤੀ ਸੁਣਨਾ। ਜਿਹੜੀ ਗਲਤ ਗੱਲ ਹੋਈ ਆ, ਉਹ ਗਲਤ ਗੱਲ ਆ। ਜਿਹੜੇ ਤੁਸੀਂ ਸਵਾਲ ਉਠਾਏ ਆ, ਜ਼ੁਲਮ ਚਾਹੇ ਭਾਈ ਕਰੇ ਚਾਹੇ ਕੋਈ ਕਰੇ, ਜ਼ੁਲਮ ਜ਼ੁਲਮ ਹੈ। ਜਿੱਥੇ ਕਿਤੇ ਵੀ ਜ਼ਿਆਦਤੀ ਹੋਈ ਆ, ਉੱਥੇ ਤੁਹਾਡਾ ਵੀਰ ਜਦੋਂ ਵੀ ਕੋਈ ਮੂਵਮੈਂਟ ਹੋਈ ਆ, ਝੋਲੀ ਚੁੱਕ ਨਹੀਂ ਜੋ ਬਣਿਆ, ਹਮੇਸ਼ਾ ਤੁਹਾਡੀ ਗੱਲ ਕੀਤੀ ਆ। ਚਾਹੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਦੀ ਗੱਲ ਹੋਵੇ, ਚਾਹੇ ਅੰਦੋਲਨ ਦੀ ਗੱਲ ਹੋਵੇ, ਤੁਹਾਡਾ ਭਰਾ ਭਾਵੇਂ ਤੁਸੀਂ ਮੈਨੂੰ ਸਭ ਤੋਂ ਜ਼ਿਆਦਾ ਗਾਲਾਂ ਕੱਢਦੇ ਸੀ, ਮੇਰੇ ਪੁਤਲੇ, ਮੇਰੀ ਬੇਨਤੀ ਸੁਣ ਲੈਣਾ, ਅੰਦੋਲਨ, ਪਹਿਲੇ ਅੰਦੋਲਨ ਦੀ ਗੱਲ, ਟਿੱਕਰੀ ਰੋਜ਼ ਮੈਂ ਰਾਸ਼ਨ ਭੇਜਦਾ ਸੀ। ਜੇ ਕੋਈ ਸ਼ੱਕ ਸ਼ੁਬਾ ਹੈ ਤਾਂ ਬੰਦੇ ਜੀਂਦੇ ਆ, ਉਹਨਾਂ ਨੂੰ ਪੁੱਛ ਲੈਣਾ ਤੁਸੀਂ। ਮੈਂ ਖੇਤਾਂ 'ਚ ਪਲਿਆ, ਤੁਹਾਡਾ ਖਾ ਕੇ ਪਲਿਆ, ਮੈਂ ਖੇਤ ਮਜ਼ਦੂਰ ਦਾ ਪੁੱਤਰ ਆ, ਬੇਟਾ ਅਰਜਨ ਸਿੰਘ, ਮੇਰੇ ਸਰਦਾਰ ਅਰਜਨ ਸਿੰਘ ਦਾ ਮੈਂ ਪੁੱਤਰ ਆ। ਭਰਾਵੋ, ਜੋ ਜੋ ਤੁਹਾਡੇ ਸਵਾਲ ਆ, ਉਹਨਾਂ ਦੇ ਜਵਾਬ ਇਹ ਮੈਂ ਇੱਕੋ ਹੀ ਸੌ ਸਰ ਕੀ ਕਹਿੰਦੇ ਨੇ, ਸੌ ਗਜ ਰੱਸਾ ਤੇ ਸਿਰੇ ਤੇ ਗੰਢ, ਉਹਦੇ ਲਈ ਮੈਂ ਦਸਤ ਬਦਸਤਾ ਹੱਥ ਜੋੜ ਕੇ ਮਾਫੀ ਮੰਗਦਾ। ਮੇਰਾ ਰੁਤਬਾ ਨਹੀਂ ਸੀ। ਕਾਸ਼ ਤਿੰਨ ਜਦੋਂ ਆਰਡੀਨੈਂਸ ਬਣੇ, ਤਿੰਨ ਕਾਨੂੰਨ ਬਣੇ ਹੁੰਦੇ, ਉਸ ਕਮੇਟੀ ਦਾ ਮੈਂ ਮੈਂਬਰ ਹੁੰਦਾ, ਤੁਹਾਨੂੰ ਮਜ਼ਾ ਆ ਜਾਣਾ ਸੀ। ਉਸੇ ਟਾਈਮ ਮੈਂ ਵਿਰੋਧ ਕਰਦਾ। ਜਿਨ੍ਹਾਂ ਨੂੰ ਆਪਾਂ ਖੈਰ ਖਵਾਹ ਜ਼ਿਆਦਾ ਮੰਨਦੇ ਸੀ, ਉਹੋ ਹੀ ਵਜ਼ੀਰ ਸੀ, ਉਹੋ ਹੀ ਐਮਪੀ ਸੀ। ਤੁਹਾਡਾ ਵੀਰਾ ਤੇ ਰੁਲ ਖੁਲ ਕੇ ਪਹਿਲੀ ਵਾਰੀ ਉੱਥੇ ਗਿਆ ਸੀ ਪਾਰਲੀਮੈਂਟ ਵਿੱਚ।
ਮੈਨੂੰ ਉਦੋਂ ਪਤਾ ਲੱਗਾ ਜਦੋਂ ਰੌਲਾ ਪੈ ਗਿਆ ਕਿ ਇਹ ਗਲਤ ਹੈ ਕਾਨੂੰਨ। ਜਿਨ੍ਹਾਂ ਨੇ ਰੋਕਣਾ ਸੀ, ਉਹ ਪਹਿਲਾਂ ਫੂਕ ਹੀ ਉਹਨਾਂ ਨੇ ਬਹੁਤ ਦੇਤੀ ਮੋਦੀ ਨੂੰ। ਗੁਨਾਹਗਾਰ ਕੱਲਾ ਮੋਦੀ ਬਣਿਆ, ਕਾਨੂੰਨ ਸਾਰੇ ਵਜ਼ੀਰਾਂ ਨੇ ਵਿੱਚ, ਸਾਰੇ ਜ਼ਿਮੀਂਦਾਰ, ਮਜ਼ਦੂਰ, ਕਿਸਾਨ ਸਾਰੇ, ਐਮਪੀ ਵੀ ਸੀ, ਵਜ਼ੀਰ ਵੀ ਸੀ। ਮੇਰੀ ਬੇਨਤੀ ਸੁਣਨਾ, ਮੇਰੇ ਕਹਿਣ ਦਾ ਮਤਲਬ ਸਾਰੇ ਸਾਰੀ ਸ਼੍ਰੇਣੀਆਂ ਦੇ ਵਜ਼ੀਰ ਵੀ ਸੀ, ਮਿਨਿਸਟਰ ਵੀ ਸੀ, ਐਮਪੀ ਵੀ ਸੀ, ਖੇਤਾਂ ਦੇ ਪੁੱਤ ਕਹਾਉਣ ਵਾਲੇ। ਹਾਂ ਠੀਕ ਹੈ, ਉਹ ਤੁਸੀਂ ਮੇਰੀ ਬੇਨਤੀ ਸੁਣ ਲਓ, ਹੁਣ ਮੇਰੀ ਬੇਨਤੀ ਸੁਣ ਲਓ। ਕਾਸ਼ ਉਹ ਉਦੋਂ ਵਿਰੋਧ ਕਰ ਦਿੰਦੇ ਤਾਂ ਅੱਜ ਮੋਦੀ ਖਲਨਾਇਕ ਨਾ ਬਣਦਾ। ਉਹਨਾਂ ਨੇ ਉਦੋਂ ਇੰਨੀ ਫੂਕ ਦਿੱਤੀ, ਕਹਿਣ ਲੱਗੇ ਮੋਦੀ ਸਾਹਿਬ ਆਹ ਤਾਂ ਤੁਸੀਂ ਕਿਸਾਨਾਂ ਦੀ ਲਾਟਰੀ ਕੱਢ ਦਿੱਤੀ ਆ। ਜਦੋਂ ਆਰਡੀਨੈਂਸ ਜਾਰੀ ਹੋਏ, ਕਾਨੂੰਨ ਪੜਿਆ ਗਿਆ, ਤੁਸੀਂ ਖਿਲਾਫ ਹੋਏ, ਸਾਰਾ ਪੰਜਾਬ ਖਿਲਾਫ ਹੋਇਆ, ਛਿੱਤਰ ਛੁੱਤਰ ਪੈਣ ਲੱਗੇ ਤੇ ਉਹ ਉਹਨਾਂ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਚਲੇ ਗਿਆ। ਯੂਪੀ ਚ ਵੀ, ਯੂਪੀ ਵਾਲਿਆਂ ਦੀ ਵੀ ਮੈਂ ਗੱਲ ਕਰੂੰ, ਬਿਹਾਰ ਵਾਲਿਆਂ ਦੀ, ਸਾਰੀ ਸਟੇਟ ਦੀ, ਵਿੱਚੋਂ ਪੰਜਾਬੀਆਂ ਦੀ ਗੱਲ ਕਰੂੰਗਾ, ਜਿਨ੍ਹਾਂ ਨੇ ਸਿਰਫ ਆਪਣੀ ਕੁਰਸੀ ਨਾਲ ਪਿਆਰ ਕੀਤਾ। ਜੇ ਤੁਹਾਡਾ ਭਰਾ ਕਿਸੇ ਵੀ ਕਮੇਟੀ ਦਾ ਮੈਂਬਰ ਹੁੰਦਾ, ਮੇਰਾ ਮੈਂ ਇਸ ਕਾਬਿਲ ਸੀ ਕਿ ਮੇਰਾ ਸਿਰ ਕਲਮ ਕਰ ਦਿੱਤਾ ਜਾਂਦਾ। ਅੱਗੇ ਤੋਂ ਜੇ ਮੈਂ ਤੁਹਾਡੇ ਹਰ ਸਵਾਲ ਦਾ, ਹਰ ਅੰਦੋਲਨ ਨੂੰ ਮੈਂ ਇੱਕ ਲਫ਼ਜ਼ ਮੇਰਾ ਕੱਢ ਦਿਓ, ਦੂਸਰਾ ਅੰਦੋਲਨ ਆ, ਕਦੀ ਮੈਂ ਖਿਲਾਫ ਬੋਲਿਆ, ਅੱਜ ਹੀ ਮੇਰੀ ਜੀਭ ਕੱਟ ਦਿਓ। ਜੇ ਮੈਂ ਕਦੀ ਖਿਲਾਫ ਹੀ ਨਹੀਂ ਚੱਲਿਆ ਤੇ ਹੁਣ ਮੇਰੇ ਤੇ ਯਕੀਨ ਕਰ ਲਓ। ਇੱਕ ਵਾਰੀ ਮੈਨੂੰ ਆਸ਼ੀਰਵਾਦ ਦੇ ਦਿਓ, ਸਾਰਾ ਦੁਨੀਆ ਸੁਣਦੀ ਆ, ਆ ਕੱਲਾ ਜੈਤੋ ਨਹੀਂ ਸੁਣਦਾ, ਨੈਟ ਦਾ ਜ਼ਮਾਨਾ ਹੈ, ਸਾਰੀ ਦੁਨੀਆ ਸੁਣਦੀ। ਐਸੇ ਚੌਰਾਹੇ ਚ ਆ ਜਾਊਂਗਾ, ਸਿਰ ਕਲਮ ਕਰ ਦਊਂਗਾ। ਜੇ ਮੈਂ ਤੁਹਾਡਾ ਵਕੀਲ ਨਾ ਬਣਿਆ, ਤੁਹਾਡਾ ਜੇ ਤੁਹਾਨੂੰ ਫੇਰ ਵੀ ਬਾਰਡਰਾਂ ਤੇ ਜਾਣਾ ਪਿਆ, ਉਸੇ ਦਿਨ ਹੀ ਮੈਂ ਰਿਜ਼ਾਈਨ ਵੀ ਕਰੂੰਗਾ, ਤੁਹਾਡੇ ਵਿੱਚ ਆ ਕੇ ਬਹਿ ਜਾਊਂਗਾ।
ਹੰਸਰਾਜ ਜੀ, ਮੰਡੀਆਂ ਮੰਡੀਆਂ ਤੋੜ।